ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਯਾਦਾਂ ਦੇ ਪਰਛਾਵੇਂ ਭਾਗ ਤੀਜਾ, ਜਿਸ ਨੂੰ ਲਿਖਿਆ ਹੈ ਮਨਿੰਦਰ ਕੌਰ ਸਾਹੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਬਲਬੀਰੋ ਨੇ ਭੋਲੀ ਨੂੰ ਨਵੀਂ ਜੋੜੀ ਨੂੰ ਘਰ ਅੰਦਰ ਵੜਨ ਤੋਂ ਪਹਿਲਾਂ ਦਰਵਾਜ਼ੇ ਤੇ ਤੇਲ ਚੋਣ ਲਈ ਕਿਹਾ। ਬਲਬੀਰੋ ਉਹਨਾਂ ਨੂੰ ਲੈ ਕੇ ਬਰਾਂਡੇ ਵਿੱਚ ਚਲੀ ਗਈ ਤੇ ਉੱਥੇ ਕੁਰਸੀਆਂ ਤੇ ਬੈਠਣ ਨੂੰ ਕਿਹਾ। ਭੋਲੀ ਉਹਨਾਂ ਲਈ ਸਰਬਤ ਲੈਣ ਚਲੀ ਗਈ। ਬਰਫ਼ ਉਹ ਮੰਨਤ ਦੇ ਘਰੋਂ ਲਿਆਈ ਸੀ। ਬਲਬੀਰੋ ਆਪਣੀ ਨਨਾਣ ਮਿੰਦੋ ਨੂੰ ਆਪਣੀ ਭੂਆ ਦਾ ਹਾਲ ਪੁੱਛਣ ਲੱਗੀ। ਬਲਬੀਰੋ ਦੀ ਭੂਆ ਤੇ ਉਹਦੀ ਨਨਾਣ ਦੋਨੋਂ ਦਰਾਣੀ ਜਠਾਣੀ ਸਨ। ਭੂਆ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ ਤੇ ਜਾਣ ਲੱਗਿਆਂ ਨੂੰ ਸ਼ਗਨ ਦਿੱਤਾ ਤੇ ਨਾਲ ਇੱਕ ਸੂਟ ਵੀ ਨਵੀਂ ਵਹੁਟੀ ਲਈ ਦਿੱਤਾ, ਜਿਹੜਾ ਕਿ ਭੋਲੀ ਨੂੰ ਕਿਸੇ ਰਿਸ਼ਤੇਦਾਰ ਨੇ ਦਿੱਤਾ ਸੀ। ਜੀਤਾ ਰਾਤ ਦਾ ਗਿਆ ਅਜੇ ਤੱਕ ਨਹੀਂ ਸੀ ਮੁੜਿਆ। ਸ਼ਾਮ ਨੂੰ ਜੀਤੋ ਨੇ ਬਲਬੀਰੋ ਨੂੰ ਆਵਾਜ਼ ਮਾਰੀ ਤੇ ਕਿਹਾ, ਮਿੰਦੋ ਭੈਣ ਦਾ ਫੋਨ ਆਇਆ ਤੇਰੇ ਲਈ। ਬਲਬੀਰੋ ਸੋਚਦੀ ਐ, ਸੁੱਖ ਹੋਵੇ ਹੁਣ ਤਾਂ, ਭੈਣ ਇੱਥੋਂ ਤਾਂ ਗਈ ਐ, ਹੁਣ ਫੋਨ ਕਿਵੇਂ ਕਰਨ ਲੱਗ ਪਈ। ਬਲਬੀਰੋ ਨੇ ਜਿੱਦਾਂ ਹੀ ਫੋਨ ਫੜ ਕੇ ਕੰਨ ਨੂੰ ਲਗਾਇਆ, ਉਹਦੀ ਨਨਾਣ ਮਿੰਦੋ ਉਹਨੂੰ ਸੁਣਾਉਣ ਲੱਗ ਪਈ ਕਿ ਮੇਰੀ ਬਹੁਤ ਬੇਇੱਜ਼ਤੀ ਹੋਈ ਮੇਰੀ ਨੂੰਹ ਸਾਹਮਣੇ। ਉਹ ਤੇ ਸੋਚਦੀ ਹੋਊ ਕਿ ਮੇਰੀ ਸੱਸ ਦੇ ਪੇਕੇ ਇੰਨੇ ਗਏ ਗੁਜ਼ਰੇ ਐ ਕਿ ਇੱਕ ਢੰਗ ਦਾ ਸੂਟ ਵੀ ਨਹੀਂ ਦੇ ਹੋਇਆ ਉਹਨਾਂ ਕੋਲੋਂ। ਬਲਬੀਰੋ ਨੇ ਇਹੋ ਸਭ ਸੁਣ ਅੱਖਾਂ ਭਰ ਲਈਆਂ। ਬਲਬੀਰੋ ਨੇ ਆਪਣੀ ਨਨਾਣ ਮਿੰਦੋ ਨੂੰ ਕਿਹਾ ਕਿ ਭੈਣ, ਤੈਨੂੰ ਤੇ ਪਤਾ ਹੀ ਹੈ ਘਰ ਦੇ ਹਾਲ ਦਾ, ਜਿੰਨਾ ਹੋ ਸਕਦਾ ਸੀ ਮੈਂ ਕੀਤਾ। ਬਲਬੀਰੋ ਨੇ ਫੋਨ ਰੱਖਿਆ ਤੇ ਜੀਤੋ ਪੁੱਛਣ ਲੱਗੀ ਕਿ ਕੀ ਗੱਲ ਹੋਈ। ਬਲਬੀਰੋ ਨੇ ਸਾਰੀ ਗੱਲ ਦੱਸੀ। ਜੀਤੋ ਆਖਦੀ, ਪਹਿਲਾਂ ਤਾਂ ਆਪ ਹੀ ਮਿੰਦੋ ਨੇ, ਤੇਰੀ ਭੂਆ ਨੇ ਤੈਨੂੰ ਆਮਲੀ ਦੇ ਲੜ ਲਗਾ ਦਿੱਤਾ ਤੇ ਹੁਣ ਸੂਟ ਭਾਲਦੀ ਹੈ ਤੇਰੇ ਕੋਲੋਂ। ਜੀਤੋ ਨੇ ਕਿਹਾ, ਤੂੰ ਪਰਵਾਹ ਨਾ ਕਰਿਆ ਕਰ ਇਹਦੀਆਂ ਗੱਲਾਂ ਦੀ, ਤੇਰੀ ਭੋਲੀ ਨੂੰ ਕਿੱਡੇ ਕੁ ਇਹਨੇ ਪਸ਼ਮੀਨੇ ਦੇ ਸੂਟ ਦਿੱਤੇ ਸੀ ਜਿਹੜਾ ਆਪ ਭਾਲਦੀ ਐ। ਬਲਬੀਰੋ ਨੇ ਭੋਲੀ ਨੂੰ ਵੀ ਸਾਰੀ ਗੱਲ ਦੱਸੀ। ਭੋਲੀ ਆਖਦੀ ਐ, ਅਸੀਂ ਕਿਸੇ ਨੂੰ ਕੁਛ ਨਹੀਂ ਕਰ ਸਕਦੇ ਕਦੇ ਵੀ, ਇੰਨਾ ਕੀਤਾ, ਇੰਨਾ ਚਾਅ ਲੜ ਨਾਲ ਤੇ ਫਿਰ ਵੀ ਇਹੋ ਗੱਲਾਂ ਸੁਣਾਉਂਦੀ ਐ ਸਾਨੂੰ। ਇਹਦੇ ਨਾਲੋਂ ਇਹਨਾਂ ਦਾ ਇੰਨਾ ਹੀ ਨਾ ਕਰਦੇ। ਬਲਬੀਰੋ ਰਾਤ ਨੂੰ ਜਲਦੀ ਹੀ ਲੰਮੀ ਪੈ ਜਾਂਦੀ ਹੈ। ਜਦੋਂ ਕੋਈ ਜ਼ਿਆਦਾ ਉਸਨੂੰ ਟੈਨਸ਼ਨ ਦਿੰਦਾ ਹੈ ਤੇ ਉਹਦੀ ਸਿਹਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਭੋਲੀ ਨੇ ਕਿਹਾ, ਦਵਾਈ ਖਾ ਲੈ ਮੰਮੀ। ਹਾਂ ਖਾ ਲਈ, ਉਹ ਕਿਹੜਾ ਕੰਮ ਕਰਦੀ ਐ। ਬਲਬੀਰੋ ਨੂੰ ਅੱਜ ਮਿੰਦੋ ਦੀ ਕਹੀ ਗੱਲ ਪਰੇਸ਼ਾਨ ਕਰ ਰਹੀ ਸੀ ਤੇ ਜੀਤੋ ਨੇ ਉਹਨੂੰ ਯਾਦ ਕਰਵਾ ਦਿੱਤਾ ਕਿ ਉਸਦਾ ਉਹੀ ਪੁਰਾਣਾ ਸਮਾਂ ਜਦੋਂ ਉਹਦਾ ਵਿਆਹ ਹੋਇਆ ਸੀ।
ਜਦੋਂ ਬੀਰੋ ਦੀ ਮਾਂ ਨੂੰ ਪਤਾ ਲੱਗਾ ਕਿ ਉਹ ਮਾਂ ਬਣਨ ਵਾਲੀ ਹੈ ਤਾਂ ਮਾਂ ਨੇ ਬੀਰੋ ਦੇ ਬਾਪ ਨੂੰ ਇਹੋ ਗੱਲ ਦੱਸੀ। ਬੀਰੋ ਦਾ ਬਾਪ ਨੇ ਬੀਰੋ ਨੂੰ ਬਹੁਤ ਕੁੱਟਿਆ। ਨਾਲ ਵੀ ਉਹਦਾ ਬਾਪ ਵੀ ਰੋਈ ਜਾ ਰਿਹਾ ਸੀ, ਆਖਦਾ ਕਿ ਮੈਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਕਿਤੇ। ਬੀਰੋ ਦੇ ਬਾਪ ਨੇ ਪੁੱਛਿਆ ਕਿ ਇਹੋ ਪਾਪ ਕਿਸ ਦਾ ਹੈ ਤੇ ਬੀਰੋ ਨੇ ਦੱਸ ਦਿੱਤਾ ਕਿ ਬਾਗੀ ਨੇ ਉਹਦੇ ਨਾਲ ਵਿਆਹ ਕਰਾਉਣਾ ਸੀ। ਬੀਰੋ ਦੇ ਬਾਪ ਨੇ ਕਿਹਾ ਕਿ ਇਹੋ ਸਭ ਕੁੜੀਆਂ ਨੂੰ ਆਪਣੇ ਚੁੰਗਲ ਵਿੱਚ ਫਸਾਉਣ ਦਾ ਆਖਦੇ ਐ, ਤੇਰੇ ਵਰਗੀਆਂ ਬਿਨਾਂ ਸੋਚੇ ਸਮਝੇ ਫਸ ਜਾਂਦੀਆਂ ਨੇ ਉਹਨਾਂ ਦੇ ਜਾਲ ਵਿੱਚ। ਬੀਰੋ ਨੇ ਕਿਹਾ ਕਿ ਬਾਪੂ, ਸੱਚੀਂ ਉਹਨੇ ਮੇਰੇ ਨਾਲ ਵਿਆਹ ਕਰਵਾ ਲੈਣਾ ਸੀ, ਤੁਸੀਂ ਇੱਕ ਵਾਰ ਬਾਗੀ ਦੇ ਬਾਪ ਨਾਲ ਗੱਲ ਤੇ ਕਰੋ। ਬੀਰੋ ਦੇ ਬਾਪ ਨੇ ਬੀਰੋ ਦੇ ਮਾਮੇ ਨੂੰ ਸੁਨੇਹਾ ਭੇਜਿਆ ਕਿ ਜਲਦੀ ਆਵੇ। ਸਾਰੀ ਗੱਲ ਉਸ ਨੂੰ ਦੱਸੀ ਤੇ ਦੋਨੋਂ ਜਣੇ ਬਾਗੀ ਦੇ ਬਾਪ ਕੋਲ ਜਾ ਪਹੁੰਚੇ। ਬਾਗੀ ਦਾ ਬਾਪ ਬਾਹਰ ਵਿਹੜੇ ਵਿੱਚ ਹੀ ਮੰਜੇ 'ਤੇ ਬੈਠਾ ਸੀ। ਬਾਗੀ ਆਪਣੀ ਮਾਂ ਨਾਲ ਨਾਨਕੇ ਪਿੰਡ ਗਿਆ ਹੋਇਆ ਸੀ ਉਦੋਂ। ਉਹਨਾਂ ਦੋਨਾਂ ਨੇ ਜਾ ਕੇ ਪਹਿਲਾਂ ਇੰਨਾ ਹੀ ਦੱਸਿਆ ਕਿ ਅਸੀਂ ਨਾਲ ਦੇ ਪਿੰਡੋਂ ਆਏ ਹਾਂ, ਜ਼ਰੂਰੀ ਗੱਲ ਕਰਨੀ ਸੀ ਤੁਹਾਡੇ ਨਾਲ। ਉਹਨੇ ਬੈਠਣ ਨੂੰ ਕਿਹਾ ਤੇ ਆਖਦਾ, ਦੱਸੋ ਕੀ ਗੱਲ? ਬੀਰੋ ਦੇ ਬਾਪ ਨੇ ਕਿਹਾ ਕਿ ਮੇਰੀ ਧੀ ਤੇ ਤੁਹਾਡਾ ਮੁੰਡਾ ਬਾਗੀ ਇੱਕ ਦੂਜੇ ਨੂੰ ਪਿਆਰ ਕਰਦੇ ਨੇ ਤੇ ਇੱਕ ਦੂਜੇ ਨੂੰ ਮਿਲਦੇ ਵੀ ਰਹੇ ਐ ਤੇ ਹੁਣ ਅੱਗੇ ਬੀਰੋ ਦੇ ਬਾਪ ਕੋਲੋਂ ਬੋਲਿਆ ਨਾ ਜਾਵੇ ਤੇ ਫਿਰ ਉਹਦਾ ਮਾਮਾ ਆਖਦਾ ਹੈ ਕਿ ਬੀਰੋ ਤੁਹਾਡੇ ਮੁੰਡੇ ਦੇ ਬੱਚੇ ਦੀ ਮਾਂ ਬਣਨ ਵਾਲੀ ਹੈ ਹੁਣ। ਅਸੀਂ ਹੁਣ ਤੁਹਾਡੇ ਕੋਲ ਆਏ ਹਾਂ ਕਿ ਦੋਨਾਂ ਦਾ ਵਿਆਹ ਕਰ ਦਿਓ। ਬਾਗੀ ਦਾ ਬਾਪ ਆਖਦਾ ਹੈ ਕਿ ਮੈਂ ਕਿਵੇਂ ਮੰਨ ਲਵਾਂ ਕਿ ਬੱਚਾ ਮੇਰੇ ਮੁੰਡੇ ਦਾ ਹੈ। ਬੀਰੋ ਦਾ ਬਾਪ ਆਖਦਾ ਹੈ, ਤੁਸੀਂ ਆਪਣੇ ਮੁੰਡੇ ਨੂੰ ਪੁੱਛੋ, ਉਹਨੇ ਹੀ ਸਾਡੀ ਕੁੜੀ ਨੂੰ ਵਿਆਹ ਕਰਾਉਣ ਦਾ ਲਾਰਾ ਲਗਾ ਕੇ ਇਹੋ ਸਭ ਕੀਤਾ। ਬਾਗੀ ਦਾ ਬਾਪ ਪਹਿਲਾਂ ਗੁੱਸੇ ਵਿੱਚ ਬੋਲਣ ਲੱਗਦਾ ਹੈ, ਫਿਰ ਇੱਕਦਮ ਢਿੱਲਾ ਪੈ ਜਾਂਦਾ ਹੈ। ਉਹਦੇ ਦਿਮਾਗ ਵਿੱਚ ਇੱਕ ਸਕੀਮ ਆਈ। ਉਹ ਆਖਦਾ ਹੈ, ਬਾਗੀ ਤੇ ਆਪਣੇ ਨਾਨਕੇ ਅੱਜ ਹੀ ਗਿਆ ਹੈ, ਮੈਂ ਕਰਦਾ ਉਹਦੇ ਨਾਲ ਗੱਲ। ਉਹਦੇ ਮਾਮੇ ਦੀ ਕੁੜੀ ਦਾ ਵਿਆਹ ਹੈ, 3 ਦਿਨ ਤੇ ਲੱਗ ਹੀ ਜਾਣੇ ਐ ਹੁਣ ਵਿਆਹ ਵਿੱਚ। ਵਿਆਹ ਵਿੱਚ ਜਾ ਕੇ ਇਹੋ ਜਿਹੀ ਗੱਲ ਕਰਦੇ ਚੰਗੇ ਨਹੀਂ ਲੱਗਦੇ। ਤੁਸੀਂ ਬੇਫਿਕਰ ਰਹੋ, ਮੈਂ ਤੁਹਾਨੂੰ ਸੁਨੇਹਾ ਆਪ ਹੀ ਭੇਜਦਾਂ ਜਦੋਂ ਉਹ ਆ ਜਾਊਗਾ। ਤੁਸੀਂ ਇਹੋ ਗੱਲ ਨਾ ਕਰਿਓ ਕਿਸੇ ਕੋਲ ਵੀ। ਉਹ ਦੋਨੋਂ ਵਾਪਸ ਚਲੇ ਗਏ ਤੇ ਸੋਚਦੇ ਕਿ ਬੰਦਾ ਤੇ ਚੰਗਾ ਲੱਗਦਾ ਹੈ। ਉੱਧਰ ਬਾਗੀ ਦੇ ਬਾਪ ਨੇ ਉਸ ਦਿਨ ਸ਼ਾਮ ਨੂੰ ਬਾਗੀ ਦੀ ਮਾਂ ਨੂੰ ਆਖ ਦਿੱਤਾ ਕਿ 3 ਦਿਨਾਂ ਤੱਕ ਅਸੀਂ ਇੱਥੋਂ ਜਾ ਰਹੇ ਹਾਂ, ਕਿਸੇ ਨੂੰ ਕੋਈ ਖ਼ਬਰ ਨਾ ਹੋਵੇ ਪਿੰਡ ਵਿੱਚ। ਸਾਰੀ ਗੱਲ ਬਾਗੀ ਦੀ ਮਾਂ ਨੂੰ ਸਮਝਾ ਦਿੱਤੀ ਤੇ ਉਸ ਨੂੰ ਸਮਾਨ ਸਾਂਭਣ ਲਈ ਕਿਹਾ। ਉਹਨਾਂ ਦੀ ਕੈਨੇਡਾ ਦੀ ਟਿਕਟ ਇੱਕ ਹਫ਼ਤੇ ਤੱਕ ਦੀ ਸੀ। ਬਾਗੀ ਦੇ ਬਾਪ ਨੇ ਕਿਹਾ ਕਿ ਅਸੀਂ 3 ਦਿਨ ਦਿੱਲੀ ਵਿੱਚ ਆਪਣੀ ਮਾਸੀ ਦੇ ਮੁੰਡੇ ਕੋਲ ਰੁਕ ਲਵਾਂਗੇ। ਬਾਗੀ ਨੂੰ ਬੀਰੋ ਦੀ ਮਾਂ ਬਣਨ ਵਾਲੀ ਗੱਲ ਨਹੀਂ ਦੱਸੀ।
ਕਿਸੇ ਨੇ ਵੀ ਉਹਨੂੰ ਕੈਨੇਡਾ ਜਾਣ ਬਾਰੇ ਦੱਸ ਦਿੱਤਾ ਤੇ ਉਹਦਾ ਬਾਪ ਹਰ ਵੇਲੇ ਉਹਦੇ 'ਤੇ ਨਿਗਾਹ ਰੱਖਦਾ। ਬਾਗੀ ਨੇ ਆਪਣੇ ਬਾਪ ਨੂੰ ਕਿਹਾ ਕਿ ਮੈਂ ਇੱਕ ਵਾਰ ਬੀਰੋ ਨੂੰ ਮਿਲਣਾ ਚਾਹੁੰਦਾ ਹਾਂ ਜਾਣ ਤੋਂ ਪਹਿਲਾਂ, ਪਰ ਉਹਦੇ ਬਾਪ ਨੇ ਨਾਂਹ ਕਰ ਦਿੱਤੀ। ਸਾਰੇ ਜਣੇ 3 ਦਿਨਾਂ ਬਾਅਦ ਕੈਨੇਡਾ ਨੂੰ ਚਲੇ ਗਏ। ਬੀਰੋ ਦੇ ਬਾਪੂ ਤੇ ਮਾਮੇ ਨੂੰ ਗੱਲ ਕਰਕੇ ਆਇਆਂ ਨੂੰ 5 ਦਿਨ ਹੋ ਗਏ ਸੀ। ਹੁਣ ਬੀਰੋ ਦਾ ਮਾਮਾ ਫਿਰ ਆਇਆ ਤੇ ਆਖਦਾ ਹੈ, ਭਾਈਆ ਚੱਲ ਦੇਖਦੇ ਹਾਂ ਚੱਲ ਕੇ, ਕੋਈ ਸੁਨੇਹਾ ਤੇ ਆਇਆ ਨਹੀਂ ਉਹਨਾਂ ਦਾ। ਜਦੋਂ ਉਹ ਆਪ ਬਾਗੀ ਦੇ ਘਰ ਗਏ ਤਾਂ ਉਹਨਾਂ ਦੀ ਹਵੇਲੀ ਨੌਕਰ ਦਾ ਟੱਬਰ ਸੀ, ਬਾਕੀ ਸਭ ਪਾਸੇ ਜਿੰਦਰੇ ਲੱਗੇ ਹੋਏ ਸੀ। ਨੌਕਰ ਨੇ ਦੱਸਿਆ ਕਿ ਉਹ ਤੇ ਸਾਰੇ ਕੈਨੇਡਾ ਚਲੇ ਗਏ ਐ। ਇਹੋ ਸੁਣ ਕੇ ਉਹ ਸਮਝ ਗਏ ਕਿ ਉਹ ਬੰਦਾ ਸਾਡੇ ਨਾਲ ਮਿੱਠਾ ਪਿਆਰਾ ਹੋ ਕੇ ਇੱਥੋਂ ਚਲਾ ਗਿਆ ਹੈ ਆਪਣੇ ਪਰਿਵਾਰ ਨੂੰ ਲੈ ਕੇ। ਘਰ ਆ ਕੇ ਸੋਚਣ ਲੱਗੇ ਕਿ ਹੁਣ ਕੀ ਕੀਤਾ ਜਾਵੇ। ਬੀਰੋ ਦੇ ਬਾਪ ਨੇ ਆਪਣੀ ਭੈਣ ਨਿੰਦਰ ਨੂੰ ਬੁਲਾਇਆ। ਨਿੰਦਰ ਨਰਸ ਲੱਗੀ ਹੋਈ ਸੀ ਸਰਕਾਰੀ ਹਸਪਤਾਲ ਦੇ ਵਿੱਚ। ਨਿੰਦਰ ਨੂੰ ਸਾਰੀ ਗੱਲ ਦੱਸੀ। ਨਿੰਦਰ ਨੇ ਵੀ ਅੱਖਾਂ ਕੱਢ ਬੀਰੋ ਨੂੰ ਘੂਰਿਆ ਤੇ ਉਹਨੂੰ ਅੰਦਰ ਲੈ ਕੇ ਚਲੀ ਗਈ ਚੈੱਕ ਕਰਨ ਲਈ। ਨਿੰਦਰ ਆਖਦੀ ਹੈ ਕਿ ਟਾਈਮ ਤੇ ਜ਼ਿਆਦਾ ਹੋ ਗਿਆ, ਹੁਣ ਕੁਝ ਵੀ ਕਰਨਾ ਮੁਸ਼ਕਲ ਹੈ, ਕਿਤੇ ਇਹਦੀ ਜਾਨ ਨਾ ਚਲੀ ਜਾਵੇ। ਬੀਰੋ ਦਾ ਬਾਪ ਆਖਦਾ ਹੈ ਕਿ ਚਲੀ ਜਾਵੇ ਇਹਦੀ ਜਾਨ, ਬਹੁਤ ਬਦਨਾਮੀ ਕਰਾਈ ਹੈ ਇਹਨੇ ਮੇਰੀ। ਬੀਰੋ ਦੀ ਭੂਆ ਨੇ ਕਿਹਾ ਕਿ ਮੈਂ ਡਾਕਟਰ ਨਾਲ ਗੱਲ ਕਰਦੀ ਹਾਂ। ਉਹ ਆਪਣੇ ਘਰ ਆ ਗਈ ਤੇ ਉਸ ਦੀ ਦਰਾਣੀ ਮਿੰਦੋ ਆਪਣੇ ਭਰਾ ਭੂਰੇ ਨਾਲ ਕਿਤਿਓਂ ਆਈ ਸੀ। ਮਿੰਦੋ ਭੂਰੇ ਨੂੰ ਗੁੱਸੇ ਵਿੱਚ ਆਖ ਰਹੀ ਸੀ, ਤੈਨੂੰ ਨਹੀਂ ਕਿਸੇ ਨੇ ਕੁੜੀ ਦੇਣੀ, ਤੇਰੇ ਲੱਛਣ ਠੀਕ ਨਹੀਂ ਹੈ। ਹਰ ਧੀ ਵਾਲੇ ਨੇ ਪੁੱਛ ਪੜਤਾਲ ਤਾਂ ਕਰਨੀ ਹੀ ਹੁੰਦੀ ਹੈ। ਜਦੋਂ ਅਗਲੇ ਪਿੰਡੋਂ ਪੁੱਛਣ ਜਾਂਦੇ ਤੇ ਲੋਕੀ ਦੱਸ ਦਿੰਦੇ, ਆਹ ਮੁੰਡਾ ਅਮਲੀ ਹੈ। ਮਿੰਦੋ ਬੋਲੀ ਜਾ ਰਹੀ ਸੀ ਤੇ ਭੂਰਾ ਚੁੱਪ ਕਰਕੇ ਸੁਣੀ ਜਾ ਰਿਹਾ ਸੀ। ਨਿੰਦਰ ਮਿੰਦੋ ਨੂੰ ਪੁੱਛਦੀ ਹੈ, ਕੀ ਗੱਲ ਹੋਈ, ਇਹਨੂੰ ਬੋਲੀ ਜਾਂਦੀ ਹੈ? ਗੱਲ ਕੀ ਹੋਣੀ ਹੈ, ਮੇਰੇ ਮਾਮੇ ਦੀ ਨੂੰਹ ਇੱਕ ਕੁੜੀ ਦਾ ਰਿਸ਼ਤਾ ਦੱਸਦੀ ਸੀ, ਕਿਸੇ ਨੇ ਭਾਨੀ ਮਾਰ ਦਿੱਤੀ। ਬਹੁਤ ਔਖਾ ਹੈ ਇਹਦਾ ਰਿਸ਼ਤਾ ਹੋਣਾ, ਬਹੁਤ ਔਖਾ ਹੈ। ਭੈਣ, ਮੈਂ ਹੁਣ ਸੁਧਾਰਨ ਦੀ ਕੋਸ਼ਿਸ਼ ਤੇ ਕਰਦਾਂ, ਪਰ ਕੀ ਕਰਾਂ, ਲੋਕੀ ਮੈਨੂੰ ਅਮਲੀ ਅਮਲੀ ਕਹਿਣੋਂ ਨਹੀਂ ਹਟਦੇ। ਉਹਨਾਂ ਨੇ ਤਾਂ ਕਹਿਣਾ ਹੀ ਹੈ, ਤੂੰ ਜਿਹੜਾ ਜ਼ਮੀਨ ਨੂੰ ਖਾਣ ਲੱਗ ਪਿਆ ਵੇਚ ਕੇ। ਤੈਨੂੰ ਕਿਸੇ ਨੇ ਕੁੜੀ ਤੇ ਕੀ ਦੇਣੀ, ਕਿਸੇ ਲੋੜਵੰਦ ਔਰਤ ਨਾਲ ਵੀ ਤੇਰਾ ਰਿਸ਼ਤਾ ਨਹੀਂ ਹੋਣਾ। ਉਮਰ ਤੇਰੀ ਕਿੰਨੀ ਹੋਈ ਜਾਂਦੀ ਹੈ, ਮੂੰਹ ਤੇਰਾ ਇੰਨਾ ਕੁ ਹੋ ਗਿਆ ਅਮਲ ਖਾ ਕੇ। ਮੈਂ ਤੇ ਕਹਿੰਦਾ ਕਿ ਕੋਈ ਵੀ ਕੁਆਰੀ, ਵਿਧਵਾ, ਨਿਆਣੇ ਵਾਲੀ ਜਿੱਦਾਂ ਦੀ ਹੋਵੇ ਮੇਰੇ ਨਾਲ ਵਿਆਹ ਦੇਵੋ। ਮੇਰੀ ਰੋਟੀ ਪੱਕਦੀ ਹੋ ਜਾਊ ਤੇ ਨਾਲੇ ਲੋਕਾਂ ਦੇ ਮੂੰਹ ਬੰਦ ਹੋ ਜਾਣਗੇ।
ਰੋਟੀ ਅਗਲੀ ਪਕਾਊ ਕਾਹਦੀ? ਕੋਈ ਕੰਮ ਧੰਦਾ ਤੇ ਕਰ ਲਿਆ ਕਰ। ਮਿੰਦੋ ਬੋਲੀ ਜਾ ਰਹੀ ਸੀ ਤੇ ਨਿੰਦਰ ਦੇ ਦਿਮਾਗ ਵਿੱਚ ਕੋਈ ਹੋਰ ਗੱਲ ਚੱਲ ਰਹੀ ਸੀ। ਉਹ ਮਿੰਦੋ ਨੂੰ ਆਖਦੀ ਕਿ ਹੁਣ ਮੈਨੂੰ ਹੁਣੇ ਆਪਣੇ ਪੇਕੇ ਪਿੰਡ ਜਾਣਾ ਪੈਣਾ, ਮੈਂ ਉੱਥੇ ਜਾ ਕੇ ਰਾਤ ਨੂੰ ਹਸਪਤਾਲ ਡਿਊਟੀ 'ਤੇ ਜਾਣਾ ਤੇ ਸਵੇਰ ਨੂੰ ਹੀ ਆਊਂਗੀ ਘਰ। ਭੈਣ, ਤੂੰ ਅੱਜ ਹੀ ਜਾ ਕੇ ਆਈ ਸੀ ਆਪਣੇ ਪੇਕੇ, ਸੁੱਖ ਤਾਂ ਹੈ ਉੱਥੇ? ਮੈਂ ਤੈਨੂੰ ਸਭ ਆ ਕੇ ਦੱਸਦੀ ਹਾਂ। ਇੱਦਾਂ ਕਰ, ਭੂਰੇ ਨੂੰ ਇੱਥੇ ਹੀ ਰੱਖ ਲਈਂ ਅੱਜ, ਮੈਂ ਸਵੇਰ ਨੂੰ ਗੱਲ ਕਰਦੀ ਹਾਂ। ਭੂਰਾ ਤੇ ਇੱਥੇ ਹੀ ਹੈ, ਇਹਨੇ ਕਿੱਥੇ ਜਾਣਾ, ਇਹੋ ਤੇ ਇੱਦਾਂ ਹੀ ਘੁੰਮ ਫਿਰ ਟਾਈਮ ਲੰਘਾਉਂਦਾ ਆਪਣਾ। ਮਿੰਦੋ ਫਿਰ ਬੋਲਣ ਲੱਗ ਪਈ ਭੂਰੇ ਨੂੰ। ਨਿੰਦਰ ਨੇ ਆਪਣਾ ਪਰਸ ਚੁੱਕਿਆ ਤੇ ਆਪਣੀ ਡਿਊਟੀ ਵਾਲੇ ਕੱਪੜੇ ਲਿਫਾਫੇ ਵਿੱਚ ਪਾਏ ਤੇ ਆਪਣੇ ਪੇਕਿਆਂ ਦੇ ਚਲੀ ਗਈ। ਨਿੰਦਰ ਦਾ ਘਰ ਵਾਲਾ ਤੇ ਦਿਓਰ ਦੋਨੋਂ ਦੁਬਈ ਵਿੱਚ ਰਹਿੰਦੇ ਸੀ। ਘਰ ਵਿੱਚ ਦੋਨੋਂ ਦਰਾਣੀ ਜਠਾਣੀ ਤੇ ਨਿਆਣੇ ਰਹਿੰਦੇ ਸੀ। ਨਿੰਦਰ ਨੇ ਆਪਣੇ ਭਰਾ ਨੂੰ ਕਿਹਾ ਕਿ ਮੇਰੀ ਦਰਾਣੀ ਦਾ ਭਰਾ ਹੈ ਤੇ ਅਮਲੀ ਹੀ ਹੈ, ਉਹਦੇ ਨਾਲ ਬੀਰੋ ਦਾ ਵਿਆਹ ਕਰ ਦਿੰਦੇ ਹਾਂ। ਨਾਲੇ ਸਾਡੀ ਇੱਜ਼ਤ ਢਕੀ ਰਹਿ ਜਾਊ ਤੇ ਨਾਲੇ ਬੀਰੋ ਦਾ ਵਿਆਹ ਹੋ ਜਾਊਗਾ। ਬੀਰੋ ਦਾ ਬਾਪ ਆਖਦਾ ਕਿ ਉਹ ਮੰਨ ਜਾਊ ਇਹੋ ਬੱਚੇ ਨੂੰ ਅਪਣਾਉਣ ਨੂੰ? ਨਿੰਦਰ: ਹਾਂ, ਮੰਨ ਜਾਣਾ ਉਹਨੇ, ਉਹਦਾ ਕਿਤੇ ਰਿਸ਼ਤਾ ਹੁੰਦਾ ਨਹੀਂ। ਬੀਰੋ ਦਾ ਬਾਪ ਆਖਦਾ ਕਿ ਤੂੰ ਕਰ ਉਹਨਾਂ ਨਾਲ ਗੱਲ, ਮੈਂ ਕੱਲ੍ਹ ਹੀ ਤੋਰ ਦੇਣੀ ਹੈ। ਇੱਦਾਂ ਦੀ ਧੀ ਨੂੰ ਕੀ ਕਰਨਾ ਜਿਹਨੇ ਬਾਪ ਦੀ ਇੱਜ਼ਤ ਬਾਰੇ ਇੱਕ ਵਾਰੀ ਵੀ ਨਾ ਸੋਚਿਆ। ਕਿੰਨੇ ਚਾਵਾਂ ਲਾਡਾਂ ਨਾਲ ਪਾਲਿਆ ਸੀ ਇਹਨੂੰ ਮੈਂ ਤੇ ਕਿੰਨੀਆਂ ਉਮੀਦਾਂ ਸਨ ਮੈਨੂੰ ਇਹਦੇ ਕੋਲੋਂ। ਬੀਰੋ ਇਹੋ ਸਭ ਸੁਣ ਰਹੀ ਸੀ ਤੇ ਰੋਈ ਜਾ ਰਹੀ ਸੀ। ਉਸ ਨੂੰ ਬਾਗੀ ਤੋਂ ਇਹੋ ਉਮੀਦ ਨਹੀਂ ਸੀ। ਉਹ ਬਾਗੀ ਨੂੰ ਧੋਖੇਬਾਜ਼ ਆਖ ਰਹੀ ਸੀ। ਉਹਨੂੰ ਆਪਣੀ ਗਲਤੀ ਦਾ ਅਹਿਸਾਸ ਸੀ। ਉਹਨੇ ਇੱਕ ਵਾਰ ਵੀ ਵਿਰੋਧ ਨਾ ਕੀਤਾ ਭੂਰੇ ਨਾਲ ਵਿਆਹ ਦਾ। ਨਿੰਦਰ ਅਗਲੇ ਦਿਨ ਸਵੇਰ ਨੂੰ ਆਪਣੇ ਘਰ ਪਹੁੰਚੀ ਤੇ ਆਖਦੀ ਹੈ ਕਿ ਮਿੰਦੋ, ਮੈਂ ਭੂਰੇ ਦਾ ਵਿਆਹ ਆਪਣੀ ਭਤੀਜੀ ਨਾਲ ਕਰਵਾਉਣਾ ਚਾਹੁੰਦੀ ਹਾਂ। ਮਿੰਦੋ ਇਹੋ ਗੱਲ ਸੁਣ ਕੇ ਖੁਸ਼ ਹੋ ਗਈ। ਭੂਰਾ ਆਖਦਾ ਹੈ, ਉਹ ਤੇ ਮੇਰੇ ਨਾਲੋਂ ਬਹੁਤ ਛੋਟੀ ਹੈ ਉਮਰ ਵਿੱਚ ਤੇ ਪੜ੍ਹਦੀ ਵੀ ਸੀ, ਉਹ ਮੰਨ ਜਾਊ ਮੇਰੇ ਵਰਗੇ ਨਾਲ, ਅਮਲੀ ਨਾਲ ਵਿਆਹ ਕਰਨ ਨੂੰ? ਭੂਰੇ ਦੀ ਇੱਕ ਗੱਲ ਹੈ, ਜੇਕਰ ਤੈਨੂੰ ਮਨਜ਼ੂਰ ਹੋਈ ਤਾਂ ਦੱਸੀਂ। ਭੂਰਾ: ਕੀ ਗੱਲ ਹੈ ਭੈਣ? ਬੀਰੋ ਇੱਕ ਮੁੰਡੇ ਨੂੰ ਪਿਆਰ ਕਰਦੀ ਸੀ। ਉਹ ਉਹਨੂੰ ਧੋਖਾ ਦੇ ਕੇ ਕੈਨੇਡਾ ਚਲਾ ਗਿਆ, ਪਰ ਬੀਰੋ ਦੇ ਪੇਟ ਵਿੱਚ ਉਸਦਾ ਬੱਚਾ ਪਲ ਰਿਹਾ ਹੈ, ਉਹ ਤੈਨੂੰ ਅਪਣਾਉਣਾ ਪੈਣਾ। ਇਹੋ ਸੁਣ ਭੂਰਾ ਸੋਚੀਂ ਪੈ ਗਿਆ ਤੇ ਆਖਦਾ, ਮੈਂ ਤੇ ਅਪਣਾ ਲਊਂ, ਪਰ ਲੋਕੀ ਜਿਹੜੀਆਂ ਗੱਲਾਂ ਕਰਨਗੀਆਂ ਉਹ ਕਿੱਦਾਂ ਹੋਊ? ਭੂਰਿਆ, ਹੁਣੇ ਤਾਂ ਤੂੰ ਆਖਦਾ ਸੀ ਕਿ ਕੋਈ ਵੀ ਕੁੜੀ ਹੋਵੇ ਤੂੰ ਵਿਆਹ ਕਰਵਾ ਲੈਣਾ, ਚਾਹੇ ਨਿਆਣੇ ਵਾਲੀ ਹੋਵੇ, ਤੇ ਲੋਕਾਂ ਦੀ ਉਹਨੂੰ ਕੋਈ ਫਿਕਰ ਨਹੀਂ। ਚੁੱਪ ਕਰਕੇ ਵਿਆਹ ਕਰਨ ਦੀ ਕਰ, ਕਿਤੇ ਇਹੋ ਜਿਹਾ ਰਿਸ਼ਤਾ ਵੀ ਹੱਥੋਂ ਨਾ ਨਿਕਲ ਜਾਵੇ। ਮੈਂ ਕਿੰਨੀ ਕੁ ਦੇਰ ਤੈਨੂੰ ਦੇਖੀ ਜਾਣਾ, ਮੇਰਾ ਆਪਣਾ ਵੀ ਟੱਬਰ ਹੈ। ਭੂਰਾ ਆਖਦਾ, ਠੀਕ ਹੈ, ਮੈਂ ਵਿਆਹ ਲਈ ਤਿਆਰ ਹਾਂ।
ਉਹਨਾਂ ਦੇ ਅਗਲੇ ਦਿਨ ਹੀ ਬੀਰੋ ਨੂੰ ਭੂਰੇ ਨਾਲ ਵਿਆਹ ਕੇ ਤੋਰ ਦਿੱਤਾ। ਮਿੰਦੋ ਭੂਰੇ ਤੇ ਬੀਰੋ ਨੂੰ ਉਹਨਾਂ ਦੇ ਘਰ ਗੱਡੀ ਵਿੱਚ ਛੱਡਣ ਪਹੁੰਚੀ। ਗੁਆਂਢ ਵਿੱਚੋਂ ਆਪਣੀ ਤਾਈ ਨੂੰ ਆਵਾਜ਼ ਮਾਰ ਲਿਆਈ ਕਿ ਪਾਣੀ ਵਾਰ ਕੇ ਨਵੀਂ ਜੋੜੀ ਉੱਤੋਂ ਪਾਣੀ ਪੀਵੇ। ਸਾਰੇ ਪਿੰਡ ਵਿੱਚ ਰੌਲਾ ਪੈ ਗਿਆ ਕਿ ਭੂਰਾ ਅਮਲੀ ਚੁੱਪ ਚਪੀਤੇ ਵਿਆਹ ਕਰਕੇ ਘਰ ਲੈ ਆਇਆ ਆਪਣੀ ਵਹੁਟੀ ਨੂੰ, ਉਹ ਵੀ ਇੰਨੀ ਸੋਹਣੀ ਕੁੜੀ ਨਾਲ। ਮਿੰਦੋ ਭੂਰੇ ਤੇ ਬੀਰੋ ਨੂੰ ਘਰ ਛੱਡ ਆਪ ਵਾਪਸ ਚਲੀ ਗਈ। ਭੂਰਾ ਆਖਦਾ, ਭੈਣ, ਇੱਕ ਦਿਨ ਤਾਂ ਰੁਕ ਲੈਂਦੀ, ਘਰ ਦਾ ਚੁੱਲ੍ਹਾ ਚੌਂਕਾ ਤੇ ਸੰਭਾਲ ਜਾਂਦੀ ਬਲਬੀਰੋ ਨੂੰ। ਮਿੰਦੋ ਆਖਦੀ, ਭਰਾਵਾ, ਹੁਣ ਤੁਸੀਂ ਦੋਨੋਂ ਸਾਂਭੀ ਜਾਓ ਘਰ-ਬਾਰ, ਮੈਂ ਆਪਣੇ ਘਰ ਜਾਣਾ ਹੁਣ, ਨਿਆਣੇ ਵੀ ਦੇਖਣੇ ਆਪਣੇ। ਮਿੰਦੋ ਇੰਨਾ ਆਖ ਚਲੀ ਗਈ ਤੇ ਭੂਰਾ ਘਰ ਦੀ ਸਾਫ਼ ਸਫਾਈ ਕਰਨ ਲੱਗਾ। ਬੀਰੋ ਅੰਦਰ ਮੰਜੇ 'ਤੇ ਪਈ ਬੈਠੀ ਸੀ। ਉਹ ਆਪਣੀ ਗਲਤੀ 'ਤੇ ਪਛਤਾ ਰਹੀ ਸੀ ਕਿ ਬਾਗੀ ਦੀਆਂ ਗੱਲਾਂ ਵਿੱਚ ਕਿਉਂ ਆਈ। ਬਾਪੂ ਠੀਕ ਹੀ ਆਖਦਾ ਸੀ ਕਿ ਇਹੋ ਜਿਹੇ ਸਭ ਗੱਲਾਂ ਲਾਰੇ ਹੁੰਦੇ ਨੇ ਕੁੜੀਆਂ ਨੂੰ ਫਸਾਉਣ ਲਈ। ਬਾਪੂ ਆਪਣੀ ਜਗ੍ਹਾ ਠੀਕ ਹੈ, ਉਸ ਦੀ ਬਹੁਤ ਬੇਇੱਜ਼ਤੀ ਹੋਈ ਮੇਰੇ ਕਰਕੇ। ਅੰਦਰ ਬੈਠੀ ਉਹ ਰੋਈ ਜਾਂਦੀ ਸੀ ਤੇ ਬਰਾਂਡੇ ਵਿੱਚ ਸਫਾਈ ਕਰ ਰਹੇ ਭੂਰੇ ਨੂੰ ਉਹਦੀਆਂ ਸਿਸਕੀਆਂ ਦੀ ਆਵਾਜ਼ ਸੁਣਾਈ ਦਿੱਤੀ। ਭੂਰਾ ਅੰਦਰ ਆ ਗਿਆ ਤੇ ਆਖਣ ਲੱਗਾ, ਬਲਬੀਰੋ, ਤੂੰ ਕਿਉਂ ਰੋਈ ਜਾਂਦੀ ਹਾਂ? ਮੇਰਾ ਘਰ ਤੈਨੂੰ ਪਸੰਦ ਨਹੀਂ ਆਇਆ ਹੋਣਾ ਸ਼ਾਇਦ। ਨਹੀਂ, ਇਹੋ ਗੱਲ ਨਹੀਂ ਹੈ। ਫਿਰ ਕੀ ਹੋਇਆ? ਮੈਂ ਪਸੰਦ ਨਹੀਂ ਤੈਨੂੰ ਤਾਂ ਰੋ ਰਹੀ ਹੈ? ਤੁਸੀਂ ਬਹੁਤ ਚੰਗੇ ਹੋ ਜਿਹੜਾ ਮੈਨੂੰ ਇੱਦਾਂ ਦੀ ਹਾਲਤ ਵਿੱਚ ਵੀ ਤੁਸੀਂ ਅਪਣਾਇਆ ਹੈ। ਬਲਬੀਰੋ, ਤੂੰ ਰੋ ਨਾ, ਮੈਂ ਅਮਲੀ ਹਾਂ, ਸਾਰੇ ਪਿੰਡ ਲਈ ਇੱਕ ਮਜ਼ਾਕ ਦਾ ਪਾਤਰ ਹਾਂ, ਪਰ ਦਿਲ ਦਾ ਮਾੜਾ ਨਹੀਂ। ਮੈਂ ਤੇਰੇ ਨਾਲ ਵਿਆਹ ਤੇ ਕਰਵਾਇਆ, ਪਰ ਤੇਰੇ ਨਾਲ ਜ਼ਬਰਦਸਤੀ ਨਹੀਂ ਕਰਾਂਗਾ ਕਦੇ ਵੀ। ਬਲਬੀਰੋ ਦੀਆਂ ਅੱਖਾਂ ਵਿੱਚ ਫਿਰ ਹੰਝੂ ਆ ਗਏ ਤੇ ਭੂਰਾ ਆਖਦਾ, ਤੂੰ ਫਿਰ ਰੋਣ ਕਿਉਂ ਲੱਗ ਪਈ? ਨਹੀਂ, ਮੈਂ ਨਹੀਂ ਰੋਂਦੀ ਹੁਣ। ਭੂਰਾ ਆਖਦਾ ਹੈ ਕਿ ਮੈਂ ਤੇਰੇ ਲਈ ਚਾਹ ਬਣਾ ਕੇ ਲਿਆਇਆ ਤੇਜ਼ ਜਿਹੀ। ਇੰਨੀ ਵੀ ਤੇਜ਼ ਨਾ ਬਣਾਇਓ ਚਾਹ, ਮੈਂ ਸੁਣਿਆ ਕਿ ਅਮਲੀ ਚਾਹ ਜ਼ਿਆਦਾ ਹੀ ਤੇਜ਼ ਬਣਾਉਂਦੇ ਐ। ਬਲਬੀਰੋ ਇਹ ਸੁਣ ਕੇ ਹੱਸਣ ਲੱਗ ਪਈ। ਭੂਰਾ ਆਖਦਾ, ਤੂੰ ਇੱਦਾਂ ਹੀ ਹੱਸਦੀ ਰਿਹਾ ਕਰ, ਰੋਂਦੀ ਚੰਗੀ ਨਹੀਂ ਲੱਗਦੀ ਮੈਨੂੰ। ਬਲਬੀਰੋ ਆਖਦੀ ਹੈ, ਮਾਫ਼ ਕਰਨਾ, ਮੈਂ ਤੁਹਾਨੂੰ ਅਮਲੀ ਕਹਿ ਦਿੱਤਾ। ਲੈ, ਇਹਦੇ ਵਿੱਚ ਕੀ ਹੈ, ਸਾਰਾ ਪਿੰਡ ਹੀ ਮੈਨੂੰ ਅਮਲੀ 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 ਕਹਿੰਦਾ। ਫਿਰ ਤੁਸੀਂ ਇਹੋ ਜਿਹਾ ਨਸ਼ਾ ਪੱਤਾ ਕਿਉਂ ਨਹੀਂ ਛੱਡ ਦਿੰਦੇ? ਉਹ ਆਪਣੇ ਵੱਸ ਦੀ ਗੱਲ ਨਹੀਂ, ਮੈਂ ਕੋਸ਼ਿਸ਼ ਕਰਦਾ ਕਿ ਛੱਡ ਜਾਵਾਂ। ਭੂਰਾ ਆਪਣੀ ਤਾਈ ਦੇ ਘਰ ਜਾਂਦਾ ਹੈ ਤੇ ਦੁੱਧ ਦਾ ਗਲਾਸ ਲੈ ਕੇ ਆਉਂਦਾ ਹੈ। ਤਾਈ ਦੀ ਨੂੰਹ ਜੀਤੋ ਆਖਦੀ ਹੈ ਕਿ ਭੂਰੇ, ਅੱਜ ਰੋਟੀ ਸਾਡੇ ਵੱਲ ਹੈ ਤੁਹਾਡੀ। ਸੱਚੀਂ ਭਾਬੀ? ਘਰ ਦੁੱਧ ਦਾ ਗਲਾਸ ਰੱਖ ਹੱਟੀ ਨੂੰ ਬਿਸਕੁਟ ਲੈਣ ਚਲਾ ਜਾਂਦਾ ਹੈ। ਸੱਥ ਵਿੱਚ ਬੈਠੇ ਕਾਲੇ ਨੇ ਆਵਾਜ਼ ਮਾਰੀ, ਓ ਅਮਲੀਆ, ਕਿੱਧਰ ਨੂੰ ਦੌੜਾ ਜਾਂਦਾ ਹੈ? ਸਾਡੇ ਕੋਲ ਵੀ ਬਹਿ ਜਾ ਭੂਰਾ।
ਮੈਂ ਵਿਹਲਾ ਨਹੀਂ ਤੁਹਾਡੇ ਵਾਂਗੂ। ਭੂਰਾ ਹੱਟੀ ਤੋਂ ਬਿਸਕੁਟ ਲੈ ਕੇ ਘਰ ਆ ਜਾਂਦਾ ਹੈ ਤੇ ਚਾਹ ਬਣਾਉਣ ਲੱਗ ਪਿਆ। ਕਾਲਾ ਆਖਦਾ ਹੈ ਕਿ ਹੁਣ ਇਹੋ ਅਮਲੀ ਦੀ ਵੀ ਟੌਹਰ ਹੋ ਗਈ ਹੈ। ਕਹਿੰਦੇ ਪਿੰਡ ਵਿੱਚ ਇੰਨੀ ਸੋਹਣੀ ਵਹੁਟੀ ਕਿਸੇ ਦੀ ਨਹੀਂ ਜਿੰਨੀ ਅਮਲੀ ਦੀ ਹੈ। ਸੁਰਜਨ ਆਖਦਾ ਹੈ ਕਿ ਕੁੜੀ ਵੀ ਨਿਆਣੀ ਉਮਰ ਦੀ ਹੈ ਤੇ ਪੜ੍ਹੀ ਲਿਖੀ ਵੀ ਕਹਿੰਦੇ ਹੈ। ਮੈਨੂੰ ਤੇ ਲੱਗਦਾ ਹੈ ਜ਼ਰੂਰ ਕੋਈ ਕੱਜ ਹੋਊ ਕੁੜੀ ਵਿੱਚ, ਨਹੀਂ ਤਾਂ ਕੋਈ ਇੰਨੀ ਸੋਹਣੀ ਕੁੜੀ ਇਹੋ ਜਿਹੇ ਅਮਲੀ ਨਾਲ ਕਿਉਂ ਵਿਆਹੁੰਦਾ ਭਲਾ। ਗੱਲ ਤਾਂ ਠੀਕ ਹੈ ਤੇਰੀ ਮਹਿੰਦਰਾ, ਪਤਾ ਕਰਦੇ ਹਾਂ। ਭੂਰਾ ਬਲਬੀਰੋ ਲਈ ਚਾਹ ਬਣਾ ਕੇ ਲੈ ਗਿਆ ਤੇ ਆਖਦਾ ਹੈ, ਅੱਜ ਰੋਟੀ ਸਾਡੀ ਭਾਬੀ ਜੀਤੋ ਵੱਲ ਹੈ। ਬਲਬੀਰੋ ਆਖਦੀ ਹੈ ਕਿ ਮੈਨੂੰ ਤਾਂ ਭੁੱਖ ਜਿਹੀ ਨਹੀਂ, ਤੁਸੀਂ ਉਹਨਾਂ ਨੂੰ ਆਖਣਾ ਸੀ ਕਿ ਨਾ ਬਣਾਓ ਰੋਟੀ। ਨਾ, ਭੁੱਖ ਕਿਉਂ ਨਹੀਂ, ਇੱਦਾਂ ਭੁੱਖਾ ਰਹਿ ਕੇ ਨਹੀਂ ਸਰਨਾ ਹੁਣ, ਆਪਣੀ ਸਿਹਤ ਦਾ ਖਿਆਲ ਰੱਖ। ਭੂਰਾ ਚਾਹ ਪੀ ਕੇ ਬਾਹਰ ਚਲਾ ਗਿਆ, ਇਹੋ ਆਖ ਕੇ ਕਿ ਮੈਂ ਘਰ ਥੋੜ੍ਹਾ ਜਿਹਾ ਸਮਾਨ ਖਰੀਦ ਕੇ ਲੈ ਆਵਾਂ। ਬਲਬੀਰੋ ਨੂੰ ਆਖਦਾ ਹੈ ਕਿ ਤੂੰ ਆਰਾਮ ਕਰ ਲੈ, ਫਿਰ ਭਾਬੀ ਦੇ ਘਰ ਨੂੰ ਚੱਲਦੇ ਹਾਂ। ਇਹ ਕਹਾਣੀ ਅਜੇ ਅਧੂਰੀ ਹੈ, ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਇੱਥੋਂ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।